ਜਦੋਂ ਜਦੋਂ ਜਾਪ ਚੱਲਿਆ ਉਦੋਂ ਫਿਰ ਸਾਧ ਸੰਗਤ ਜੀ ਸਤਿਗੁਰ ਦੀ ਬਖਸ਼ਿਸ਼ ਹੋ ਗਈ ਹੈ। ਜਦੋਂ ਜਾਪ ਚੱਲਦਾ ਉਦੋਂ ਫਿਰ ਵਿਰਾਗ ਪੈਦਾ ਹੁੰਦਾ। ਜਦੋਂ ਵਿਰਾਗ ਪੈਦਾ ਹੋਇਆ ਤੇ ਉਹ ਤੀਜੀ ਬਾਣੀ Twaprasad Swaiye ਹੈ, ਜਿਹਦੇ ਵਿੱਚ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਬਾਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਦੱਸਿਆ ਹੈ ਕਿ ਭਾਈ ਉਹ ਸਾਰੇ ਦੇ ਸਾਰੇ ਰਹਿ ਗਏ, ਉਹ ਇਸ ਸੰਸਾਰ ਤੋਂ ਇਦਾਂ ਗਏ, ਕੀ ਹਾਲਤ ਉਹਨਾਂ ਦੀ ਹੋਈ ਹੈ, ਇਹ ਸਾਰਾ ਕੁਝ ਗੁਰੂ ਦਸਮ ਪਾਤਸ਼ਾਹ ਨੇ ਉੱਥੇ ਕਿਹਾ ਹੈ। ਤੇ ਇਸੇ ਤਰ੍ਹਾਂ ਵਿਰਾਗ ਦੀ ਉਤਪਤੀ ਹੈ, ਪਖੰਡ ਦਾ ਖੰਡਨ ਹੈ। ਤੇ ਫਿਰ ਜਦੋਂ ਵਿਰਾਗ ਪੈਦਾ ਹੋਇਆ ਫਿਰ ਅਰਦਾਸ ਕਰਦਾ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ। ਫਿਰ ਚੌਪਈ ਸਾਹਿਬ ਗੁਰੂ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਸਤਿਗੁਰੂ ਪਿਤਾ ਜੀ ਨੇ ਬਭਾਵ ਸਾਹਿਬ ਰਚਨਾ ਕੀਤੀ ਹੈ, ਜਿਹੜੇ ਚਰਿੱਤਰਾਂ ਦਾ ਆਖਰੀ ਚਰਿੱਤਰ ਹੈ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਨ ਦੀ ਜਾਚ ਸਿਖਾਈ ਹੈ ਸਾਨੂੰ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ ਹੈ ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਕੀਤੀਆਂ। ਫਿਰ ਜਦੋਂ ਬੇਨਤੀ ਕੀਤੀ, ਅਰਦਾਸ ਕੀਤੀ ਹੈ, ਫਿਰ ਗੁਰਮੁਖੋ ਉੱਤੇ ਰਹਿਮਤ ਹੋ ਗਈ, ਜੀਵਨ ਮੁਕਤੀ ਦਾ ਉਹਨੂੰ ਆਨੰਦ ਪ੍ਰਾਪਤ ਹੋ ਗਿਆ। ਫਿਰ ਉਹਨੂੰ ਜੀਵਨ ਮੁਕਤੀ ਦਾ ਆਨੰਦ। ਇਸੇ ਤਰ੍ਹਾਂ ਪੰਜ ਬਾਣੀਆਂ ਦਾ ਮਹਾਤਮ ਹੈ। ਇਹ Twaprasad Swaiye ਦੀ ਬਾਣੀ ਜਿਹੜੀ ਹੈ, ਗੁਰੂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਨਾਂ ਰਾਜਿਆਂ ਨੂੰ ਉਪਦੇਸ਼ ਦੇਣ ਵਾਸਤੇ, ਉਹਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ, ਉਹਨਾਂ ਨੂੰ ਕਹਿਣ ਵਾਸਤੇ, ਪਰ ਗੁਰੂ ਸਾਹਿਬ ਨੇ ਪਹਿਲਾਂ ਕਹਿ ਦਿੱਤਾ ਵੀ ਹੁਣ ਤੁਹਾਡੇ ਕੋਲੇ ਕੋਈ ਗੱਲ ਬਣਨੀ ਨਹੀਂ ਹੈ, ਇਹ ਅਸੀਂ ਹੁਣ ਕਰਾਂਗੇ ਜੋ ਕਰਾਂਗੇ ਖਾਲਸਾ ਪੰਥ ਸਾਜ ਕੇ ਪ੍ਰਗਟ ਕਰਕੇ। ਤੋਂ ਗੁਰੂ ਕਲਗੀਧਰ ਪਾਤਸ਼ਾਹ ਜਿਸ ਤਰ੍ਹਾਂ ਉਹਨਾਂ ਨੂੰ ਉਪਦੇਸ਼ ਦੇ ਰਿਹਾ ਹੈ, ਇਹ ਸਾਧ ਸੰਗਤ ਜੀ ਸਰਵਣ ਕਰੋ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਥੇ ਗੁਰੂ ਸਾਹਿਬ ਜੀ ਨੇ ਬੀਜ ਮੰਤਰ ਦਾ ਮੰਗਲ ਕੀਤਾ ਹੈ ਸਾਧ ਸੰਗਤ ਜੀ। ਇੱਕ ਓੰਕਾਰ, ਇੱਕ ਅਦਵੈਤ ਰੂਪ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਚਾਰ ਨੇ ਮੱਤ ਰੱਖਿਆ ਕਰਨਹਾਰ ਹੈ। ਸਤ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ, ਗੁਰ ਗੌਹਰ ਭਾਰੀ ਹੈ, ਪ੍ਰਸਾਦ ਕਿਰਪਾਲੂ ਹੈ। ਤੇ ਇਸੇ ਤਰ੍ਹਾਂ ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦੇ ਹਨ। ਉਹ ਇੱਕ ਓੰਕਾਰ ਐਸੇ ਹਨ, ਜਾਤੀ ਵਿਜਾਤੀ ਸਵੈਗਤ ਭੇਦ ਰਹਿਤ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ। ਐਸਾ ਮੇਰਾ ਸਤਿਗੁਰੂ ਅਕਾਲ ਪੁਰਖ ਜੀ ਹੈ, ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦੇ ਹਨ ਜੀ।
ਪਾਤਸ਼ਾਹੀ ਦਸਵੀਂ।
ਦਸਵੇਂ ਪਾਤਸ਼ਾਹ ਜੀ ਸਤਿਗੁਰੂ ਸੱਚੇ ਪਾਤਸ਼ਾਹ ਇਸ ਬਾਣੀ ਦੇ ਰਚਨਹਾਰ ਹਨ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਰਚਨਾ ਕੀਤੀ ਹੈ ਦਸਵੇਂ ਪਾਤਸ਼ਾਹ ਜੀ ਨੇ।
ਤੁਐ ਪ੍ਰਸਾਦ ਸਵਈਐ।
Twaprasad ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਮੈਂ ਸਵਈਏ ਬਾਣੀ ਉਚਾਰ ਰਿਹਾ। ਇਹ ਦਸ ਸਵਈਏ ਆ ਸਾਧ ਸੰਗਤ ਜੀ। ਇਹ ਗੁਰੂ ਸਾਹਿਬ ਜੀ ਪਖੰਡ ਦਾ ਖੰਡਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਪਦੇਸ਼ ਦੇ ਰਿਹਾ ਹੈ। ਇਹ ਕਿਸ ਤਰ੍ਹਾਂ ਉਪਦੇਸ਼ ਦੇ ਰਿਹਾ, ਸਰਵਣ ਕਰੋ ਜੀ।
ਸ਼ਰਾਵਕ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਕਰ ਜੋਗ ਜਤੀ ਕੇ।
ਸਰਾਵਕ ਜਿਹੜਾ ਹੈ ਸਾਧ ਸੰਗਤ ਸਰੇਵੜਿਆਂ ਨੂੰ ਕਿਹਾ ਜਾਂਦਾ ਹੈ। ਸਰਾਵਕ ਸੁੱਧ, ਸੁੱਧ ਆਪਣੇ ਮਨ ਨੂੰ ਸੁੱਧ ਰੱਖਣ ਵਾਲੇ, ਆਪਣੇ ਆਪ ਨੂੰ ਸੁੱਚ ਪਵਿੱਤਰਤਾ ਰੱਖਣ ਵਾਲੇ ਬੜੇ ਆ। ਜਿਹੜੇ ਜੈਨੀ ਆ ਸਾਧ ਸੰਗਤ ਜੀ, ਉਹ ਦੰਦਾਂ 'ਚ ਦਾਤਣ ਵੀ ਨਹੀਂ ਕਰਦੇ। ਜੇ ਪੈਸਾ ਮਾਰੋ ਤੇ ਦੰਦਾਂ 'ਚ ਖੁੱਭ ਜਾਂਦਾ ਉਹਨਾਂ ਦੇ ਦੰਦਾਂ ਦੀ ਮੈਲ ਦੇ ਵਿੱਚ। ਐਸੇ ਸਾਧ ਸੰਗਤ ਉਹਨਾਂ ਦੀ ਹਾਲਤ ਹੈ। ਇਹਦੇ ਬਾਰੇ ਗੁਰੂ ਸਾਹਿਬ ਜੀ ਨੇ ਤਾਂ ਹੀ ਜੈਨ ਮਾਰਗ ਸੰਜਮ ਸਾਧਨ ਨਿਮਕ ਨਿਮਕ ਕਰ ਸਿਰ ਕਟਾਵੇ ਤਉ ਵੀ ਹਉਮੈ ਮੈਲ ਨਾ ਜਾਵੇ।
ਜੈਨ ਮਾਰਗੀਆਂ ਦੀ ਗੱਲ ਦੱਸੀ ਇੱਥੇ, ਸਰਾ- ਸਰੇਵੜਿਆਂ ਦੀ ਗੱਲ ਦੱਸੀ ਹੈ। ਜਿਹੜੇ ਸਰੇਵੜੇ ਹਨ, ਸ਼ਰਾਵਕ ਸਰੇਵੜਿਆਂ ਨੂੰ ਕਿਹਾ ਜਾਂਦਾ ਹੈ। ਸੁੱਧ ਆਪਣੇ ਆਪ ਨੂੰ ਸੁੱਧ ਨੰਗੇ ਪੈਰੀ ਰਹਿੰਦੇ ਆ। ਉਹ ਜਿਹੜੇ ਸਾਧ ਸੰਗਤ ਕਹਿੰਦੇ ਆ ਜੀ ਇਸੇ ਤਰ੍ਹਾਂ ਸਾਡਾ ਜੀਵ ਹੱਤਿਆ ਨਾ ਹੋ ਜਾਵੇ, ਅਸੀਂ ਸ਼ਾਂਤੀ ਦੇ ਵਿੱਚ ਰਹਿੰਦੇ ਆ, ਅਸੀਂ ਸ਼ਾਂਤੀ ਦੇ ਪੁਜਾਰੀ ਆ। ਇਸ ਤਰ੍ਹਾਂ ਸਾਧ ਸੰਗਤ ਜੀ ਅਹਿੰਸਾ ਦੇ ਪੁਜਾਰੀ ਆ, ਹਿੰਸਾ ਨਹੀਂ ਕਰਦੇ। ਤਾਂ ਗੁਰੂ ਸਾਹਿਬ ਬਚਨ ਕਰਦੇ ਸ਼ਰਾਵਕ ਸਰੇਵੜੇ ਸੁੱਧ ਜਿਹੜੇ ਸਾਧ ਸੰਗਤ ਆਪਣੇ ਆਪ ਨੂੰ ਸੁੱਧ ਕਹਾਉਣ ਵਾਲੇ, ਤੇ ਇਸੇ ਤਰ੍ਹਾਂ ਸਮੂਹ ਸਿਧਾਨ ਕੇ, ਸਿਧਾਨ ਜਿਹੜਾ ਸਿੱਧ ਆਪਣੇ ਆਪ ਨੂੰ ਸਿੱਧ ਕਰਨ ਵਾਲੇ, ਤੇ ਜਿੰਨਾ ਸਮੂਹ ਸੀ ਦੇਖ ਫਿਰਿਓ ਘਰ ਜੋਗ ਜਤੀ ਕੇ। ਆ ਜੋਗੀ ਜਿਹੜੇ ਹਨ, ਆ ਜਿਹੜੇ ਸਾਧ ਸੰਗਤ ਜੀ ਇਸੇ ਤਰ੍ਹਾਂ ਚੁਰਾਸੀ ਸਿੱਧ ਆ, ਜੋਗ ਸਾਧਨਾ ਕਰਨ ਵਾਲੇ, ਬਾਹਰੇ ਬਚਨ ਕਰਦੇ ਫਿਰ ਜਤੀ ਜਿਹੜੇ ਰਹਿਣ ਵਾਲੇ ਆਪਣੇ ਆਪ ਨੂੰ ਕਹਾਉਣ ਵਾਲੇ, ਤੇ ਇਹ ਜਤੀ ਕੇ ਜਿੰਨੇ ਵੀ ਹਨ, ਐ ਭਾਈ ਇਹ ਜਿੰਨੇ ਵੀ ਹਨ ਇਹ ਸਾਰੇ ਦੇ ਸਾਰੇ
ਸੂਰ ਸੁਰਾਰਦਨ ਸੁਧ ਸੁਦਾਦਿਕ ਸੰਤ ਸਮੂਹ ਅਨੇਕ ਮਤੀ ਕੇ।
ਸੂਰ ਸੁਰਾਰਦਨ, ਸੂਰ ਜਿਹੜੇ ਸੂਰਮੇ ਆ, ਸੁਰਾਰਦਨ ਸਾਧ ਸੰਗਤ ਜੀ ਸੁਰ ਆਰਦਨ, ਸੁਰਾਂ ਦੇ ਆਰ ਵੈਰੀ, ਸੁਰ ਦੇਵਤਿਆਂ ਦੇ ਵੈਰੀ ਦੈਂਤ ਰਾਖਸ਼, ਸੁੱਧ ਸੁਧਾਦਿਕ, ਤੇ ਇਸੇ, ਇਸੇ ਤਰ੍ਹਾਂ ਜਿਹੜੇ ਆਪਣੇ ਆਪ ਨੂੰ ਸੁੱਧ ਜਿੱਦਾਂ ਵੇਦਾਂ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਹੈ, ਐਦਾਂ ਗ- ਇਸ਼ਨਾਨ ਕਰਨਾ ਹੈ, ਤਰਪਣ ਦਾ ਇਸ਼ਨਾਨ ਕਰਨਾ ਹੈ, ਇਸੇ ਤਰ੍ਹਾਂ ਸਾਧ ਸੰਗਤ ਜੀ ਸੰਧਿਆ ਦਾ ਇਸ਼ਨਾਨ ਕਰਨਾ ਹੈ, ਇਹ ਸਾਰੇ ਕਰਮਕਾਂਡ ਜਿਹੜੇ ਲਿਖੇ ਹੋਏ ਆ, ਇਹਨਾਂ ਕਰਮਕਾਂਡਾਂ ਬਾਰੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਹੈ। ਸੂਰ ਸੁਰਾਰਦਨ ਸੁੱਧ ਸੁਧਾਦਿਕ, ਤੇ ਸਾਰੇ ਦੇ ਸਾਰੇ ਜਿੰਨੇ ਸਿੱਧ ਸਿੱਧ ਆਦਿਕ ਸਿੱਧੀਆਂ ਵਾਲੇ ਸੰਤ ਸਮੂਹ ਅਨੇਕ ਮਤੀ ਕੇ, ਅਨੇਕਾਂ ਹੀ ਸੰਤ ਸਮੂਹ ਹੈ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਣ ਵਾਲੇ ਆ। ਸੰਤ ਲਾ ਲੈਂਦੇ ਆ, ਕੋਈ ਇੱਕ ਸੌ ਅੱਠ ਲਾ ਲੈਂਦਾ, ਕੋਈ ਇੱਕ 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 ਸੌ ਗਿਆਰਾਂ ਕਹਿ ਦਿੰਦੇ ਆ, ਕਈ ਇੱਕ ਹਜ਼ਾਰ ਅੱਠ ਲਾ ਲੈਂਦੇ ਆ, ਇਹ ਪਤਾ ਨਹੀਂ ਗਿਣਤੀ ਕਿੱਥੋਂ ਲਈ ਹੈ, ਰਹੋ ਵਿਚਾਰ। ਸੋ ਸਾਧ ਸੰਗਤ ਜੀ ਇਸੇ ਤਰ੍ਹਾਂ ਇਹ ਜਿੰਨੇ ਵੀ ਸੰਤ ਅਨੇਕਾਂ ਮਤਾਂ ਦੇ ਆ, ਅਨੇਕਾਂ ਮਤਾਂ ਦੇ ਜਿਹੜੇ ਸੰਤ ਹੈ, ਤੇ ਸਤਿਗੁਰ ਬਚਨ ਕਰਦੇ ਸਰੇਵੜੇ ਵੇਖ ਲੈ, ਜੋਗੀ ਵੇਖ ਲੈ, ਸਿੱਧ ਵੇਖ ਲੈ, ਇਹ ਬੋਧੀ ਵੇਖ ਲੈ, ਇਹ ਜੈਨੀ ਵੇਖ ਲੈ, ਇਹ ਸਾਰੇ ਜਿੰਨੇ ਵੀ ਹਨ ਕਰਮਕਾਂਡੀ, ਇਹ ਪੰਡਤ ਲੋਕ ਵੇਖ ਲੈ, ਇਹ ਜਿੰਨੇ ਵੀ ਹਨ ਇਹ ਸਾਰੇ ਦੇ ਸਾਰੇ, ਤੇ ਇਹ ਰਾਖਸ਼ ਬੁੱਧੀ ਵਾਲੇ ਤੇ ਸੂਰਮੇ ਕਹਾਉਣ ਵਾਲੇ, ਤੇ ਇਹ ਸੁੱਧ ਜਿਹੜੇ ਸੁਧਾਦਿਕ ਸੁੱਧ ਸੁੱਧਤਾਈਆਂ ਕਰਨ ਵਾਲੇ, ਇਹ ਸਮੂਹ ਅਨੇਕਾਂ ਮਤੀਆਂ ਦੇ ਹਨ ਭਾਈ।
ਸਾਰੇ ਹੀ ਦੇਸ ਕੋ ਦੇਖ ਰਹਿਓ ਮਤ ਕੋ ਨਾ ਦੇਖਿਤ ਪ੍ਰਾਨਪਤੀ ਕੇ।
ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ, ਮਤ ਦਾ ਮਤਲਬ ਮਤ ਤੇ ਵਿਸਰਾਮ ਹੈ, ਕਿਉਂਕਿ ਸਾਰੇ ਦੇਸ਼ ਦੇ ਮਤ ਜੇ ਵੇਖ ਲਿਆ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਸਾਰੇ ਦੇਸ਼ਾਂ ਦੇ ਜਿੰਨੇ ਮਤ, ਹਿੰਦੁਸਤਾਨ ਦੇਸ਼ ਦੇ ਜਿੰਨੇ ਮਤ ਸਨ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ, ਕੋ ਨਾ ਦੇਖੀਅਤ ਪ੍ਰਾਣ ਪਤੀ ਕੇ। ਅਨੇਕਾਂ ਤਰ੍ਹਾਂ ਦੇ ਹਨ ਪਰ ਉਸ ਪਤੀ ਪਰਮਾਤਮਾ ਅਕਾਲ ਪੁਰਖ ਦੇ ਪਰਮਾ-, ਪ੍ਰਾਣਾਂ ਨੂੰ ਵੇਖ ਨਾ ਸਕੇ। ਆ ਜੋਗੀ ਲੋਕ ਜਿਹੜੇ ਜਿਨ੍ਹਾਂ ਦੇ ਕੋਲ ਗੁਰੂ ਨਾਨਕ ਸਾਹਿਬ ਜੀ ਗਏ, ਇਹ ਕਹਿੰਦੇ ਮਹਾਰਾਜ ਸਾਡਾ ਹਠ ਯੋਗ ਹੈ, ਹਠ ਯੋਗ ਦੇ ਨਾਲ ਵਜਰ ਆਸਣ ਕਰਦੇ ਹਾਂ, ਸੀਸ ਆਸਣ ਕਰਦੇ ਹਾਂ, ਪਦਮ ਆਸਣ ਕਰਦੇ ਹਾਂ, ਬੜਾ ਕੁਛ ਕਰਦੇ ਹਾਂ, ਈੜਾ ਪਿੰਗਲਾ ਸੁਖਮਨ, ਇਹ ਇਸੇ ਤਰ੍ਹਾਂ ਇਹ ਸਾਰਾ ਲੋਮ ਵਿਲੋਮਾ ਜੋ ਵੀ ਹੈ ਸਾਰੇ ਸਾਧ ਸੰਗ ਸਿੱਧੀਆਂ ਸੁੱਧੀਆਂ ਕਰਦੇ ਹਾਂ, ਇਹ ਸਾਰਾ ਕੁਝ ਕਰ ਕਰਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਵੀ ਇਹਨਾਂ ਦੇ ਵਿੱਚ ਗੱਲ ਨਹੀਂ ਬਣਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮਤਿ ਸਾਡਾ ਹੈ, ਸੁਣਿਆ ਸਿੱਧ ਪੀਰ ਸੁਰਨਾਥ, ਸੁਰ ਬਣਨਾ ਚਾਹੁੰਦਾ, ਨਾਥ ਬਣਨਾ ਚਾਹੁੰਦਾ, ਮਾਲਕ ਬਣਨਾ ਚਾਹੁੰਦਾ, ਦੇਵਤਾ ਬਣਨਾ ਚਾਹੁੰਦਾ, Gurbani ਦਾ ਗੁਰੂ ਦਾ ਉਪਦੇਸ਼ ਨੂੰ ਸੁਣਨਾ ਕਰ, ਸੁਣ ਕੇ ਹਿਰਦੇ 'ਚ ਧਾਰਨਾ ਕਰੇਗਾ, ਸਿੱਧੀਆਂ ਵੀ ਤੇਰੇ ਮਗਰ ਮਗਰ ਤੁਰਿਆ ਫਿਰਨਗੀਆਂ। ਬ੍ਰਹਮ ਬਿੰਦਿਆ ਤਿਸ ਦਾ ਬ੍ਰਹਮ ਮਾਤਰ ਇੱਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਇਸੇ ਤਰ੍ਹਾਂ ਸਾਧ ਜਿਹੜਾ ਹਰੀ ਦੇ ਨਾਮ ਨੂੰ ਹਿਰਦੇ 'ਚ ਵਸਾਉਂਦਾ ਹੈ ਸਦਾ ਹੀ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਉਹਦੇ ਅੱਗੇ ਪਿੱਛੇ ਲੱਗੀਆਂ ਫਿਰਦੀਆਂ। ਇਸੇ ਤਰ੍ਹਾਂ ਗੁਰੂ ਸਾਹਿਬ ਬਚਨ ਕਰਦੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ, ਸਾਰੇ ਦੇਸ਼ ਦੇ ਮੈਂ ਦੇਖ ਰਿਹਾ ਮਤ ਵੇਖੇ ਹੋਏ ਆ, ਕੋ ਨਾ ਦੇਖੀਏ ਪ੍ਰਾਣਪਤੀ ਕੇ। ਉਹ ਪ੍ਰਾਣਾ ਤਾਂ ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਰੇ ਸੰਸਾਰ ਦੇ ਵਿੱਚ ਹੈ, ਉਸ ਪ੍ਰਮਾਤਮਾ ਅਕਾਲ ਪੁਰਖ ਦੇ ਪਤੀ ਦੇ ਪ੍ਰਾਣਾਂ ਨੂੰ ਵੇਖ ਨਾ ਸਕੇ, ਉਥੋਂ ਤੱਕ ਪਹੁੰਚ ਨਾ ਸਕੇ।
ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ।
ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਇੱਕ ਪਰਮਾਤਮਾ ਉਸ ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ। ਮਹਾਰਾਜ ਬਚਨ ਕਰਦੇ ਏਕ ਰਤੀ ਬਿਨ ਏਕ ਰਤੀ ਕੇ। ਮਹਾਰਾਜ ਕਹਿੰਦੇ ਏਕ ਰਤੀ, ਰਤੀ ਜਿਹੜੀ ਆ ਥੋੜੀ ਮਾਤਰ ਵੀ, ਰਤੀ ਜਿਹੜੀ ਆ ਸਾਧ ਸੰਗਤ ਜੀ ਇਸੇ ਤਰ੍ਹਾਂ ਪ੍ਰੀਤੀ ਜਿਹੜੀ ਇਹਨਾਂ ਦੇ ਦੁਨੀਆ ਨਾਲ ਲਾਈ ਆਪਣੇ ਇਸੇ ਤਰ੍ਹਾਂ ਕਰਮ ਕਾਂਡਾਂ ਦੇ ਨਾਲ, ਇਹ ਜੋ ਵੀ ਲਾਈ ਏਕ ਰਤੀ ਬਿਨ ਏਕ ਰਤੀ, ਰਤੀ ਭਰ ਵੀ ਨਹੀਂ ਹੈ ਸਾਧ ਸੰਗਤ ਜੀ, ਉਹ ਜੋ ਵੀ ਕਰਮ ਕਾਂਡ ਉੱਤੇ ਕੀਤੇ ਹੋਏ ਆ, ਜੋ ਕਰਮ ਕਾਂਡਾਂ ਦੇ ਬਾਰੇ ਦਸਮ ਪਾਤਸ਼ਾਹ ਨੇ ਦੱਸਿਆ, ਇਹ ਜਿੰਨੇ ਕਰਮਕਾਂਡੀ ਹਨ ਵੇਦਾਂ ਸ਼ਾਸਤਰਾਂ ਪੁਰਾਣਾਂ ਮੁਤਾਬਕ ਇਹ ਸਾਰੇ ਦੇ ਸਾਰੇ ਕਰਮ ਕਾਂਡਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਦੱਸਿਆ ਹੈ ਕਿ ਉਹ ਇੱਕ ਰੱਤੀ ਮਾਤਰ ਵੀ ਨਹੀਂ ਹਨ ਭਾਈ, ਉਸ ਪਰਮਾਤਮਾ ਦੀ ਭਗਤੀ ਵਾਲੇ ਪਾਸੇ ਜਿਹੜਾ ਨਾਮ ਜਪਦਾ ਹੈ ਉਹਦੇ ਬਰਾਬਰ ਨਹੀਂ ਹਨ।
ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ।
ਮਾਤੇ ਮਤੰਗ, ਮਤੰਗ ਹਾਥੀਆਂ ਨੂੰ ਕਿਹਾ ਜਾਂਦਾ ਹੈ, ਮਾਤੇ ਮਸਤ ਜਰੇ ਜਰ, ਤੇ ਜਰੇ ਜਿਹੜੇ ਆ ਜਰ ਜਿਹੜੇ ਸਾਧ ਸੰਗਤ ਜੀ ਹੀਰੇ ਜਵਾਹਰਾਤਾਂ ਨਾਲ ਜੜੇ ਆ। ਜਰ ਜਿਹੜਾ ਸੋਨੇ ਨੂੰ ਕਿਹਾ ਜਾਂਦਾ ਹੈ, ਜਰ ਗਹਿਣਿਆਂ ਨੂੰ ਕਿਹਾ ਜਾਂਦਾ ਹੈ। ਮਾਤੇ ਮਤੰਗ ਜਰੇ ਜਰ ਸੰਗ, ਇਹ ਸੰਗ ਸਹਿਤ ਸੋਨੇ ਦੀਆਂ ਵਾਲੀਆਂ ਦੇ ਸਹਿਤ ਹਾਥੀ ਉਤੰਗ ਉੱਚੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਹਨ, ਇਹ ਅਨੂਪ ਉਤੰਗ, ਅਨੂਪ ਉਪਮਾ ਤੋਂ ਰਹਿਤ ਬਹੁਤਾ ਸੰਧੂਰ ਲਾ ਲਾ ਕੇ ਹਾਥੀਆਂ ਨੂੰ ਸੰਧੂਰਿਆ ਹੋਇਆ ਹੁੰਦਾ ਹੈ। ਹਾਥੀਆਂ ਨੂੰ ਲਾਲ ਲਾਲ ਜਿਹਾ ਕਰ ਲਈ ਤੇ ਬੜਾ ਰੰਗਦੇ ਆ, ਬੜਾ ਸਾਧ ਸੰਗਤ ਉੱਤੇ ਉਤੰਗ ਹਾਥੀਆਂ ਨੂੰ। ਤਾਂ ਗੁਰੂ ਸਾਹਿਬ ਜੀ ਬਚਨ ਕਰਦੇ ਆ ਅਨੂਪ ਉਤੰਗ ਸੁਰੰਗ ਸਵਾਰੇ, ਤੇ ਬੜੇ ਬੜੇ ਸਾਧ ਸੰਗਤ ਜੀ ਏਡੇ ਏਡੇ ਵੱਡੇ ਹਾਥੀ ਜਿਹੜੇ ਆ ਬਹੁਤੇ ਸਵਾਰੇ ਹੋਣ ਤੇ ਘੋੜਿਆਂ ਨੂੰ ਸਵਾਰਿਆ ਹੋਵੇ ਬਹੁਤ।
ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ।
ਕੋਟ ਤੁਰੰਗ ਕੋੜਾਂ ਕਰੋੜਾਂ ਹੀ ਤਰੰਗ ਘੋੜਿਆਂ ਨੂੰ ਕਿਹਾ ਜਾਂਦਾ ਹੈ। ਕੋਟ ਤਰੰਗ ਕੁਰੰਗ ਸੇ ਕੂਦਤ, ਕੁਰੰਗ ਜਿਹੜਾ ਹਰਨ ਨੂੰ ਕਿਹਾ ਜਾਂਦਾ ਹੈ, ਤੇ ਹਰਨ ਵਰਗੂ ਕੂਦਤ ਕੁੱਦਦੇ ਫਿਰਦੇ ਹੋਣ ਘੋੜੇ, ਨੱਚਦਾ ਫਿਰਦੇ ਨਾ ਘੋੜੇ, ਬੜੇ ਚੜ੍ਹਦੀ ਕਲਾ, ਬੜੇ ਬੜੇ ਚੰਗੇ ਦਰਿਆਈ ਘੋੜੇ ਜਿਹੜੇ ਹੁੰਦੇ ਆ। ਤੇ ਗੁਰੂ ਸਾਹਿਬ ਜੀ ਇਹ ਬਚਨ ਕਰਦੇ ਹਨ ਕਿ ਕੋਟ ਤਰੰਗ ਕੁਰੰਗ ਸੇ ਕੂਦਤ, ਪੌਣ ਕੇ ਗੌਣ ਕੋ ਜਾਤ ਨਿਵਾਰੇ, ਪੌਣ ਕੇ ਗੌਣ ਕੋ, ਪੌਣ ਹਵਾ ਦੇ ਗੌਣ ਵੇਗ ਨੂੰ ਵੀ ਜਿਹੜਾ ਸਾਸ ਪਿੱਛੇ ਛੱਡ ਜਾਣ, ਏਦਾਂ ਦੇ ਘੋੜੇ ਕਿਉਂ ਨਾ ਹੋਣ, ਏਦਾਂ ਦੇ ਘੋੜੇ ਦਰਿਆਈ ਘੋੜੇ ਵੀ ਵਾਲੇ ਭਾਵ ਏਡੇ ਰਾਜਿਓ, ਆਪਣੇ ਆਪ ਨੂੰ ਤੁਸੀਂ ਕੀ ਸਮਝਦੇ ਜੋ? ਭਾਵੇਂ ਤੂੰ ਤਾਂ ਕੁਝ ਵੀ ਨਹੀਂ ਹੈ, ਤੁਸੀਂ ਤੇ ਸਿਰਫ ਬਾਈ ਧਾਰ ਦੇ ਰਾਜੇ ਜੋ। ਇੱਥੋਂ ਤੱਕ ਜੇ ਤੁਹਾਡਾ ਬੜੇ ਬੜੇ ਰਾਜੇ ਮਹਾਰਾਜੇ ਹੋ ਗਏ, ਜਿਹੜੇ ਜਿਹੜੇ ਬਹੁਤ ਬਹੁਤ ਤਗੜੇ ਰਾਜੇ ਹੋ ਚੁੱਕੇ ਹਨ, ਪਰ ਉਹਨਾਂ ਦੀ ਕੈਸੀ ਹਾਲਤ ਹੋਈ, ਉਹਨਾਂ ਦੇ ਬਾਰੇ ਗੁਰੂ ਸਾਹਿਬ ਬਚਨ ਕਰਦੇ ਆ ਕਿ ਐਡੇ ਐਡੇ ਵੱਡੇ ਸ਼ਾਹ ਸਵਾਰ ਸਨ ਉਹ, ਐਡੇ ਐਡੇ ਵੱਡਿਆਂ ਹਾਥੀਆਂ ਘੋੜਿਆਂ ਸਬਾਬਾਂ ਦੇ ਮਾਲਕ ਸਨ, ਇੰਨੇ ਐਡੇ ਵੱਡੇ ਜਰੇ ਜਰੇ ਜਵਾਹਰਾਤਾਂ ਦੇ ਮਾਲਕ ਸਨ, ਪਰ ਉਹ ਸਾਸ ਭਾਵੇਂ ਇੰਨੇ ਵੀ ਕਿਉਂ ਨਾ ਕੋ ਕੋਈ ਹੋ ਜਾਣ, ਪੌਣ ਕੋ ਜਾਤ ਨਿਵਾਰੇ, ਪੌਣ ਨੂੰ ਵੀ ਪਿੱਛੇ ਕਿਉਂ ਨਾ ਕੋਈ ਛੱਡ ਦੇਣ।
ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨ ਜਾਤ ਵਿਚਾਰੇ।
ਸਤਿਗੁਰ ਬਚਨ ਕਰਦੇ, ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਭਲੀ ਪ੍ਰਕਾਰ ਦੇ ਨਾਲ ਭਾਰੀ ਭੁਜਾਨ, ਭੁਜਾਨ ਬਾਹਾਂ, ਭਾਰੀਆਂ ਬਾਹਾਂ, ਭਾਵ ਕਿ ਬਹੁਤ ਫੌਜਾਂ ਦੇ ਮਾਲਕ, ਕੂਹਣੀਆਂ ਦੇ ਕੂਹਣੀਆਂ ਫੌਜਾਂ ਦੇ ਮਾਲਕ। ਕੈਰੋਂ ਪਾਂਡਵਾਂ ਵਰਗੇ ਸਾਧ ਸੰਗਤ ਜੀ, ਦਰਜੋਧਨ ਨੇ ਕਿੰਨਾ ਹੰਕਾਰ ਕੀਤਾ ਹੈ, ਤੇ ਦਰਜੋਧਨ ਦੇ ਬਾਰੇ ਗੁਰੂ ਸਾਹਿਬ ਦੀ ਬਾਣੀ ਵਿੱਚ ਬਚਨ ਆਉਂਦਾ ਹੈ, ਬਾਰੇ ਜੋਜਨ ਛਤਰ ਚਲੈ ਥਾ ਦੇਹੀ ਗਿਰਜ ਨਾ ਖਾਈ, ਭਾਵ ਕਿ ਗਿਰਜ ਵੀ ਦੇਹੀ ਨਹੀਂ ਖਾ ਸਕੇ ਕਿਉਂਕਿ ਉਹਦਾ ਸਰੀਰ ਪੱਥਰ ਹੋ ਚੁੱਕਾ ਸੀ। ਸੋ ਐਸੀ ਹਾਲਤ ਸੀ ਉਹਦੀ ਸਾਧ ਸੰਗਤ ਜੀ। ਤੇ ਇਸੇ ਤਰ੍ਹਾਂ ਮਹਾਰਾਜ ਨੇ ਬਾਰਾਂ ਜੋਜਨ ਛਤਰ ਚਲਿਆ ਥਾ, ਬਾਰਾਂ ਜੋਜਨ ਤੱਕ ਛਤਰ ਚੱਲਿਆ ਸੀ। ਕਿੱਦਾਂ? ਉਹ ਇਸੇ ਤਰ੍ਹਾਂ ਇਹਨਾਂ ਨੇ ਆਪੇ ਸਾਧ ਸੰਗਤ ਜੀ ਇਸੇ ਭੀਸ਼ਮ ਪਿਤਾਮਾ ਕਹਿੰਦਾ ਮੈਨੂੰ ਮਿਲ ਜਾ, ਤੇ ਉਦੋਂ ਆ ਧੁੱਪ ਬਹੁਤ ਜ਼ਿਆਦਾ ਸੀ। ਉਹ ਕਹਿੰਦੇ ਵੀ ਉੱਥੇ ਛਤਰਾਂ ਦੀ ਛਾਂ ਸੀ ਬਾਰਾਂ ਜੋਜਨ ਤੱਕ, ਛਤਰਾਂ ਦੀ ਛਾਂ, ਇੰਨੇ ਰਾਜੇ ਜਿੱਤ ਚੁੱਕਾ ਸੀ ਉਹ, ਤੇ ਫਿਰ ਵੀ ਉਹਦੀ ਕੈਸੀ ਹਾਲਤ ਹੋਈ ਹੈ। ਤਾਂ ਗੁਰੂ ਸਾਹਿਬ ਜੀ ਬਚਨ ਕਰਦੇ, ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨਾ ਜਾਤ ਵਿਚਾਰੇ। ਜਿਹੜੇ ਸੀਸ ਪ੍ਰਮਾਤਮਾ ਨੂੰ ਨਹੀਂ ਨਿਵਾਉਂਦੇ, ਲੋਕ ਜਿਹੜੇ ਉਹਨਾਂ ਨੂੰ ਨਿਵਾਉਂਦੇ ਸੀਸ, ਵਿਚਾਰ ਨਹੀਂ ਕੀਤੀ ਜਾਂਦੀ ਕਿੰਨੀ ਕੁ ਦੁਨੀਆ ਨਿਵਾ ਰਹੀ ਹੈ।
ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ।
ਮਹਾਰਾਜ ਕਹਿੰਦੇ ਏਤੇ ਭੈ ਤੋਂ ਕਹਾ ਪੈ ਭੂਪਤ, ਇਹਨੇ ਇਹਨੇ ਜਿਹੜੇ ਵੱਡੇ ਰਾਜੇ ਹੋ ਗਏ ਤੇ ਫੇਰ ਕੀ ਹੋਇਆ? ਅੰਤ ਕੋ ਨਾਗੇ ਹੀ ਪਾਏ ਪਧਾਰੇ, ਨੰਗੇ ਪੈਰੀਂ ਜਾਣਾ ਹੈ। ਸਾਧ ਸੰਗਤ ਜੀ ਸਾਰਿਆਂ ਨੇ ਅੰਤ ਨੂੰ ਅਖੀਰ ਨੂੰ ਐਸੀ ਹਾਲਤ ਹੋਣੀ ਹੈ, ਕਿਉਂਕਿ ਜਿਹੜਾ ਸਰੀਰ ਸਾਡੇ ਨਾਲ ਆਇਆ ਹੈ ਨਾ, ਉਹ ਸਰੀਰ ਵੀ ਸਾਡੇ ਨਾਲ ਨਹੀਂ ਜਾਣਾ। ਅੰਤ ਕੋ ਨਾਗੇ ਹੀ ਪਾਏ ਪਧਾਰੇ, ਅਖੀਰ ਨੂੰ ਨੰਗੇ ਪੈਰੀਂ ਜਾਣਾ। ਜਿਹੜਾ ਸਿਕੰਦਰ ਬਾਦਸ਼ਾਹ ਜਦੋਂ ਚੱਲਿਆ ਸੀ, ਬਿਮਾਰੀ ਭੈੜੀ ਲੱਗ ਗਈ ਹੈ, ਧਨ ਦੌਲਤ ਵੀ ਵੈਦਾਂ ਨੂੰ ਦਿੱਤਾ ਵੀ ਮੈਂ ਮਾਂ ਆਪਣੀ ਨੂੰ ਮਿਲਣਾ ਚਾਹੁੰਦਾ। ਉਹ ਕਹਿੰਦੇ ਨਹੀਂ, ਕੋਈ ਇਲਾਜ ਨਹੀਂ ਹੈ। ਸਾਰੀ ਦੁਨੀਆ ਨੂੰ ਜਿੱਤਣ ਦਾ ਦਾਅਵਾ ਕਰਦਾ ਸੀ, ਪਰ ਗੁਰਮੁਖੋ ਉਹਦੀ ਮੌਤ ਹੋਈ। ਮੌਤ ਤੋਂ ਪਹਿਲਾਂ ਉਹਨੇ ਇਹ ਗੱਲ ਕਹਿ ਦਿੱਤੀ, ਮੇਰੇ ਹੱਥ ਤੇ ਪੈਰ ਜਨਾਜ਼ੇ ਤੋਂ ਬਾਹਰ ਰੱਖਿਆ ਜੇ, ਲੋਕਾਂ ਨੂੰ ਪਤਾ ਲੱਗ ਜੇ ਸਿਕੰਦਰ ਵਰਗਾ ਬਾਦਸ਼ਾਹ ਹੱਥਾਂ ਤੋਂ ਖਾਲੀ ਤੇ ਪੈਰਾਂ ਤੋਂ ਨੰਗਾ ਗਿਆ।
ਇਸੇ ਤਰ੍ਹਾਂ ਗੁਰੂ ਸਾਹਿਬ ਜੀ ਇਹ ਵਿਰਾਗਮਈ ਉਪਦੇਸ਼ ਦੇ ਰਿਹਾ ਹੈ, ਕੋਈ ਸਮਝਾ ਰਿਹਾ ਸਾਨੂੰ ਕਿ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਹੈ, ਜੀਵੈ ਗੁਰਸਿੱਖ ਹੈ ਪ੍ਰਾਣੀ, ਆਏ ਇਸ ਸੰਸਾਰ ਦੇ ਉੱਤੇ ਤੇ ਚਲੇ ਗਏ ਆ, ਤੇ ਸਾਨੂੰ ਥੋੜ੍ਹੀ ਜਿਹੀ ਸ਼ਕਤੀ ਮਿਲ ਜਾਂਦੀ ਹੈ, ਸਾਨੂੰ ਥੋੜ੍ਹੀ ਜਿਹੀ ਵਡਿਆਈ ਮਿਲ ਜਾਂਦੀ ਹੈ, ਸਾਨੂੰ ਥੋੜ੍ਹੀ ਜਿਹੀ ਚੌਧਰ ਮਿਲ ਜਾਂਦੀ ਹੈ, ਅਸੀਂ ਕਿਸੇ ਨੂੰ ਪੱਲੇ ਨਹੀਂ ਬੰਨ੍ਹਦੇ। ਪਰ ਗੁਰਮੁਖੋ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਪਾਤਰ ਬਣੋ। ਗੁਰੂ ਸਾਹਿਬ ਜੀ ਨੇ ਬਚਨ ਕਿਹਾ ਹੈ, ਅੰਤ ਕੋ ਨਾਗੇ ਹੀ ਪਾਏ ਪਧਾਰੇ, ਭਾਵੇਂ ਆ ਰਾਜਿਓ, ਭਾਵੇਂ ਆਪਣੇ ਆਪ ਨੂੰ ਬਹੁਤ ਵੱਡੇ ਰਾਜੇ ਕਹਾਉਂਦੇ ਜੋ, ਅਖੀਰ ਨੂੰ ਨੰਗੇ ਪੈਰੀ ਤੁਹਾਨੂੰ ਜਾਣਾ ਪਵੇਗਾ। ਇਸ ਸੰਸਾਰ ਤੋਂ ਗਏ ਹਨ ਏਡੇ ਏਡੇ ਰਾਜੇ ਮਹਾਰਾਜੇ,
ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ।
ਸਾਰੇ ਦੇਸ਼ਾਂ ਨੂੰ ਜਿੱਤਣ ਵਾਲੇ, ਸਾਰੇ ਜਿੱਤਾਂ ਦੇ ਜੀਤ ਫਿਰੇ ਸਭ ਦੇਸ਼ ਦਿਸਾਨ ਕੋ, ਇਹ ਜੀਤ ਫਿਰਿਆ ਸਾਰਿਆਂ ਨੂੰ ਜਿੱਤਿਆ ਦੇਸ਼ਾਂ ਤੇ ਦੇਸ਼ਾਂਤਰਾਂ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਜਤ ਢੋਲ ਮਿਰਦੰਗ ਨਗਾਰੇ, ਵੱਜਦੇ ਢੋਲ ਮਿਰਦੰਗ ਨਫੀਰੀਆਂ, ਇਹ ਸਾਰੇ ਨਰਸਿੰਘੇ ਵੱਜਦੇ ਆ, ਇਹ ਸਾਰੇ ਵੱਜਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਆ ਕਿ ਉਹਨਾਂ ਦੇ ਅੱਗੇ ਜਦੋਂ ਚੱਲਦੇ ਉਦੋਂ ਢੋਲਾਂ ਦੇ ਨਜ਼ਾਰੇ ਨਗਾਰੇ ਸੋਹਣੇ ਸਾਧ ਸੰਗਤ ਜੀ, ਇਸੇ ਤਰ੍ਹਾਂ ਉਹਨਾਂ ਨੂੰ ਸਾਜ਼ ਵੱਜਦੇ ਤੁਰੇ ਜਾਂਦੇ ਆ, ਉਹਨਾਂ ਦੇ ਨਫੀਰੀਆਂ ਵੱਜਦੀਆਂ ਤੁਰੀਆਂ ਜਾਂਦੀਆਂ। ਐਡੇ ਐਡੇ ਵੱਡੇ ਰਾਜੇ ਮਹਾਰਾਜੇ ਕਿਉਂ ਨਾ ਹੋਣ, ਜੀਤ ਫਿਰੇ ਸਭ ਦੇਸ਼ ਕਿਸਾਨ ਕੋ ਬਾਜ ਢੋਲ ਮਰਦੰਗ ਨਗਾਰੇ, ਸਾਰੇ ਦੇਸ਼ਾਂ ਨੂੰ ਜਿੱਤ ਕੇ ਭਾਵੇਂ ਕਿਉਂ ਨਾ ਇੰਨੇ ਭਾਵ ਵੱਜਦੇ ਹੋਣ ਨਗਾਰੇ ਕਿਉਂ ਨਾ।
ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਆ ਗੁੰਜਤ ਗੂੜ ਗੁਜਾਨ ਕੇ ਸੁੰਦਰ, ਗੁੰਜਤ ਗੁੰਜਾਰਾਂ ਪਾ ਰਿਹਾ ਸਾਧ ਸੰਗਤ ਜੀ। ਗੂੜ ਗੁਜਾਨ, ਗਜਾਨ ਗਾਜ ਹਾਥੀ ਨੂੰ ਵੀ ਕਿਹਾ ਜਾਂਦਾ ਹੈ, ਹਾਥੀ ਜਿਹੜੇ ਝੰਗਾਰਾਂ ਮਾਰ ਰਿਹਾ ਹੈ। ਸੁੰਦਰ ਹਿੰਸਤ ਹੀ ਹੈ ਰਾਜ, ਹੈ ਰਾਜ ਜਿਹੜਾ ਹੈ ਸਾਧ ਸੰਗ ਘੋੜੇ ਨੂੰ ਕਿਹਾ ਜਾਂਦਾ ਹੈ, ਰਾਜ ਉਹਨੂੰ ਕਹਿੰਦਾ ਦਰਿਆਈ ਘੋੜਿਆਂ ਨੂੰ, ਦਰਿਆਈ ਘੋੜਿਆਂ ਨੂੰ ਹੈ ਰਾਜ ਕਿਹਾ ਜਾਂਦਾ ਹੈ। ਤੇ ਮਹਾਰਾਜ ਬਚਨ ਕਰਦੇ ਆ ਕਿ ਸੁੰਦਰ ਸਰੂਪ ਵਾਲੇ, ਇਸੇ ਤਰ੍ਹਾਂ ਬੜੇ ਬੜੇ ਤਕੜੇ ਘੋੜੇ, ਤੇ ਇਸੇ ਤਰ੍ਹਾਂ ਹੰਕਾਰ ਹਿਣਕਰਾ, ਹਿੰਸਤ ਦਾ ਮਤਲਬ ਹਿਣਕਰਾ ਆ। ਇਸ ਸਾਧ ਸੰਗ ਘੋੜਾ ਹਿਣਕਦਾ ਜਿੱਦਾਂ, ਇਹਦੇ ਬਾਰੇ ਗੁਰੂ ਸਾਹਿਬ ਨੇ ਕਿਹਾ ਕਰੋੜਾਂ ਹੀ ਘੋੜੇ ਇਸ ਤਰ੍ਹਾਂ ਦਰਿਆਈ ਹੈ ਰਾਜ, ਘੋੜਿਆਂ ਦੇ ਵੀ ਰਾਜਾ ਘੋੜੇ ਜਿਹੜੇ ਦਰਿਆਈ ਘੋੜੇ ਬੜੇ ਚੰਗੀ ਨਸਲ ਵਾਲੇ, ਉਹ ਵੀ ਕਿਉਂ ਨਾ ਹਿਣਕ ਰਹੇ ਹੁਣ, ਭਾਵ ਕਿ ਇਹਨਾਂ ਕਿਉਂ ਨਾ ਮਾਲ ਸੁਭਾਵ ਹੋਵੇ ਰਾਜਿਆਂ ਕੋਲ।
ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਗਣੈ ਨਹੀਂ ਜਾਤ ਵਿਚਾਰੇ।
ਭੂਤ ਭਵਿੱਖ ਭਵਾਨ ਕੇ ਭੂਪਤ, ਭੂਤ ਜਿਹੜਾ ਪਿੱਛੇ ਗੁਜ਼ਰ ਚੁੱਕਾ ਹੈ ਸਾਧ ਸੰਗਤ ਜੀ, ਭਵਿੱਖ ਜਿਹੜਾ ਅੱਗੇ ਨੂੰ ਵੀ ਆ ਰਿਹਾ ਹੈ, ਭੂਤ ਭਵਿੱਖ, ਇਹ ਜਿਹੜੇ ਸਾਧ ਸੰਗਤ ਜੀ ਸਾਰੇ ਜਿੰਨੇ ਵੀ ਸੰਸਾਰ ਦੇ ਵਿੱਚ ਹਨ, ਭਵਾਨ ਕੇ ਭੂਪਤ ਆ ਜਿੰਨੇ ਵੀ ਪਿੱਛੇ ਰਾਜੇ ਮਹਾਰਾਜੇ ਹੋਏ ਆ, ਕੌਣ ਗਣੇ ਨਹੀਂ ਜਾਤ ਵਿਚਾਰੇ, ਮਹਾਰਾਜ ਬਚਨ ਕਰਦੇ ਗਿਣੇ ਨਹੀਂ ਜਾ ਸਕਦੇ, ਉਹਨਾਂ ਦੀ ਵਿਚਾਰ ਕਿੰਨੀ ਕੁ ਕਰੀਏ, ਉਹ ਇੰਨੇ ਕੁ ਜ਼ਿਆਦੇ ਹਨ, ਇੰਨੇ ਕੁ ਜ਼ਿਆਦਾ ਹੋ ਚੁੱਕੇ ਹਨ। ਪਰ
ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ।
ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਸ੍ਰੀ ਪਤ ਅਕਾਲ ਪੁਰਖ ਸ੍ਰੀ ਮਾਇਆ ਦਾ ਜਿਹੜਾ ਪਤੀ ਹੈ, ਮਾਇਆ ਇੱਥੇ ਸ੍ਰੀ ਸ਼੍ਰੋਮਣੀ ਹੈ, ਸਤਿਗੁਰੂ ਅਕਾਲ ਪੁਰਖ ਵਾਹਿਗੁਰੂ, ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਸ਼੍ਰੀ ਪਤ ਸ਼੍ਰੀ ਭਗਵਾਨ, ਭਗਵਾਨ ਜਿਹੜਾ ਸਾਧ ਸੰਗਤ ਜੀ ਸਭ ਘਟਾ ਸੰਪੰਨ, ਅਕਾਲ ਪੁਰਖ ਵਾਹਿਗੁਰੂ ਜਿਹੜਾ ਭਗਵਾਨ ਹੈ ਅਸ਼ਟ ਘਟਾ ਸੰਪੰਨ ਹੁੰਦਾ ਹੈ ਤੇ ਸਾਰਾ ਕੁਝ ਉਹਦੇ ਕੋਲ ਹੈ, ਤੇ ਉਹ ਭਗਵਾਨ ਸ਼੍ਰੀ ਪਤ, ਸ਼੍ਰੀ ਪਤ ਮਾਇਆ ਦਾ ਪਤੀ, ਸ਼੍ਰੀ ਭਗਵਾਨ ਸ਼੍ਰੋਮਣੀ ਭਗਵਾਨ ਅਕਾਲ ਪੁਰਖ ਵਾਹਿਗੁਰੂ ਭਜੇ ਬਿਨ, ਉਹਨਾਂ ਦੇ ਭਜੇ ਸਿਮਰੇ ਤੋਂ ਬਿਨਾਂ ਅੰਤ ਕੋ ਅੰਤ ਕੇ ਧਾਮ ਸਿਧਾਰੇ। ਅੰਤ ਨੂੰ ਅੰਤ ਕੇ ਧਾਮ ਨਰਕਾਂ ਦੇ ਵਿੱਚ ਵੀ ਉਹਨਾਂ ਨੂੰ ਪੈਣਾ ਪਵੇਗਾ। ਅੰਤ ਨੂੰ ਇੱਥੋਂ ਸੰਸਾਰ ਤੋਂ ਉਹ ਇਦਾਂ ਹੀ ਤੁਰੇ ਜਾ ਰਹੇ ਆ, ਕਿਉਂਕਿ ਸਾਧ ਸੰਗਤ ਜੀ ਤਪੋ ਰਾਜ ਤੇ ਰਾਜੋ ਨਰਕ, ਤਪ ਤੋਂ ਰਾਜ ਪ੍ਰਾਪਤ ਹੁੰਦਾ ਹੈ। ਰਾਜ ਕਰਕੇ ਬੰਦਾ ਜ਼ੁਲਮ ਕਰਦਾ ਫਿਰ ਉਹ ਤੋਂ ਨਰਕ ਪੈਦਾ ਹੁੰਦੇ ਆ, ਪ੍ਰਾਪਤ ਹੁੰਦੇ ਆ। ਇਸ ਕਰਕੇ ਪ-, ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਅਖੀਰ ਨੂੰ ਭਾਈ ਉਹਨਾਂ ਨੇ ਇਸੇ ਤਰ੍ਹਾਂ ਨਰਕਾਂ 'ਚ ਪੈਣਾ ਪਵੇਗਾ ਉਹਨਾਂ ਲੋਕਾਂ ਨੂੰ ਜਿਹੜੇ ਉੱਤੇ ਆਪਣੇ ਆਪ ਨੂੰ ਹੰਕਾਰੀ ਕਹਿੰਦੇ, ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ। ਨਾ ਰਾਜ ਉਹਨਾਂ ਨੇ ਸਿਮਰਨ ਕੀਤਾ, ਨਾ ਨਾਮ ਜਪਿਆ। ਇਹ ਉਪਦੇਸ਼ ਦਿੱਤਾ ਗੁਰੂ ਸਾਹਿਬ ਨੇ ਵਿਰਾਗਮਈ।
ਤੀਰਥ ਨਾਨ ਦਇਆ ਦਮ ਦਾਨ, ਸੋ ਸੰਜਮ ਨੇਮ ਅਨੇਕ ਬਿਸੇਖੈ।
ਤੀਰਥ ਨਹਾਨ ਦਇਆ ਦਮ ਦਾਨ, ਤੀਰਥਾਂ ਤੇ ਨਹਾਨ ਇਸ਼ਨਾਨ ਕਰਨਾ, ਦਇਆ ਦਇਆ ਕਰਨੀ, ਦਮ ਇਹ ਸਾਸ ਇੰਦਰੀਆਂ ਦਾ ਦਮਨ ਕਰਨਾ, ਦਾਨ ਦਾਨ ਜਿਹੜਾ ਆਪਾਂ ਮਾਇਕੀ ਪਦਾਰਥਾਂ ਦਾ ਦਾਨ ਕਰਦੇ ਉਹਨੂੰ ਦਾਨ ਕਿਹਾ ਜਾਂਦਾ ਹੈ। ਤੇ ਇਸੇ ਤਰ੍ਹਾਂ ਸੋ ਸੰਜਮ, ਕੋਈ ਸੰਜਮ ਕਰਦੇ ਆ, ਕੋਈ ਗੰਢਾ ਛੱਡ ਦੇਣਾ ਜੀ, ਮਸਰਾਂ ਦੀ ਦਾਲ ਨਹੀਂ ਖਾਣੀ, ਮੈਂ ਗੰਢਾ ਛੱਡ ਦੇਣਾ, ਮੈਂ ਪੈਰੀ ਨੰਗੇ ਰਹਿਣਾ, ਮੈਂ ਆਹ ਕਰ ਦੇਣਾ, ਲਸਣ ਨਹੀਂ ਖਾਣਾ, ਇਹ ਚੀਜ਼ਾਂ ਛੱਡ ਦੇਣੀਆਂ, ਸੰਜਮ ਕਰ ਲੈਣਾ ਇਹਨਾਂ ਦਾ। ਇਹਨਾਂ ਦਾ ਸੰਜਮ ਕਰਕੇ ਤਾਂ ਗੁਰੂ ਸਾਹਿਬ ਕੇ ਤੀਰਥ ਨਾਨ ਦਇਆ ਦਮ ਦਾਨ, ਸੋ ਸੰਜਮ ਨੇਮ, ਆੜੇ ਨੇਮ ਕਰਨੇ, ਯਮ ਨੇਮ ਆਦਿਕ। ਤੇ ਗੁਰੂ ਸਾਹਿਬ ਅਨੇਕ ਬਸੇਖਾ ਹੈ, ਅਨੇਕਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਬਚਨ ਕਰਦੇ ਜਿਨ੍ਹਾਂ ਨੇ ਇੱਦਾਂ ਕੀਤੇ ਹੋਏ ਆ, ਇੱਦਾਂ ਨੇਮ ਕੀਤੇ ਹੋਏ ਹਨ। ਇੱਦਾਂ ਦੇ ਸਾਧ ਠਾਠਾ ਤੀਰਥਾਂ ਦੇ ਇਸ਼ਨਾਨ ਵੀ ਕਿਉਂ ਨਾ ਕੋਈ ਕਰ ਲਵੇ, ਦਇਆ ਕਰਨਾ ਕੋਈ ਦਇਆ ਨਾ ਕਰੇ, ਭਾਵ ਕੋਈ ਨਾ ਕੋਈ ਦਿਆਲੂ ਵੀ ਕਿਉਂ ਨਾ ਕੋਈ ਹੋ ਜਾਵੇ, ਦਮ ਜਿਹੜੇ ਆ ਸਾਰੇ ਇੰਦਰੀਆਂ ਦਾ ਦਮਨ ਵੀ ਕਿਉਂ ਨਾ ਕੋਈ ਕਰ ਲਵੇ, ਬਹੁਤਾ ਦਾਨ ਵੀ ਕਿਉਂ, ਪਹਿਲਾਂ ਲੋਕਾਂ ਜ਼ਮਾਨਿਆਂ ਦੇ ਵਿੱਚ ਰਾਜੇ ਮਹਾਰਾਜੇ ਘੋੜਿਆਂ ਦਾ ਦਾਨ ਕਰਿਆ ਕਰਦੇ, ਗਊਆਂ ਦਾ ਦਾਨ ਕਰਿਆ ਕਰਦੇ, ਹਾਥੀਆਂ ਦਾ ਦਾਨ ਕਰਿਆ ਕਰਦੇ, ਜ਼ਮੀਨਾਂ ਦਾ ਦਾਨ ਕਰਿਆ ਕਰਦੇ। ਪਰ ਗੁਰੂ ਸਾਹਿਬ ਜੀ ਕਹਿੰਦੇ ਇਹੋ ਜਿਹੇ ਦਾਨ ਵੀ ਕਿਉਂ ਨਾ ਕਰ ਲਵੇ। ਤੋ ਸੰਜਮ ਨੇਮ ਅਨੇਕ ਬਸੇਖੈ, ਜਮ ਨੇਮ ਆਦਿਕ ਸਾਧਨ ਵੀ ਕਿਉਂ ਨਾ ਕਰ ਲਵੇ। ਤੇ ਇਸੇ ਤਰ੍ਹਾਂ ਜੋ ਕੁਝ ਵੀ ਹੈ ਇਹ ਸਾਰਾ ਕੁਝ ਭਾਵੇਂ ਕਿਉਂ ਨਾ ਕੋਈ ਕਰ ਲਵੇ।
ਵੇਦ ਪੁਰਾਨ ਕਤੇਬ ਕੁਰਾਨ, ਜ਼ਮੀਨ ਜਮਾਨ ਸਬਾਨ ਕੇ ਪੇਖੈ।
ਵੇਦ ਪੁਰਾਣ, ਵੇਦ ਜਿਹੜੇ ਆ ਉਹ ਪੁਰਾਣ ਪੁਰਾਣਾਂ ਨੂੰ ਕਿਉਂ ਨਾ ਪੜ੍ਹ ਲਵੇ। ਕਿਤਾਬਾਂ ਜਿਹੜੀਆਂ ਸਾਸ ਮੁਸਲਮਾਨਾਂ ਦੀਆਂ ਚਾਰ ਕਿਤਾਬਾਂ ਹੈ, ਅੰਜੀਰ, ਤੋਰੇਤ, ਜ਼ਬੂਰ, ਤੇ ਇਸੇ ਤਰ੍ਹਾਂ ਸਾਸ ਕੁਰਾਨ ਵੀ ਕਿਉਂ ਨਾ ਕੋਈ ਪੜ੍ਹ ਲਵੇ। ਜ਼ਮੀਨ ਜਮਾਨ, ਜ਼ਮੀਨ ਸਾਧ ਸੰਗਤ ਸਾਰੀ ਜ਼ਮੀਨ ਜਿਹੜੀ ਹੈ, ਜਮਾਨ ਸਾਰਾ ਆਸਮਾਨ ਹੈ, ਸਬਾਨ ਕੇ ਪੇਖੈ, ਇੱਥੋਂ ਤੱਕ ਕਿਉਂ ਨਾ ਕੋਈ ਪੇਖ ਲਵੇ, ਵੇਖ ਲਵੇ, ਸਾਰੇ ਦੇ ਉੱਤੇ ਉਹਦਾ ਕੋਈ ਰਾਜ ਏਡਾ ਵੱਡਾ ਗਿਆਨਵਾਨ ਵੀ ਕਿਉਂ ਨਾ ਕੋਈ ਹੋ ਜਾਵੇ ਭਾਵੇਂ।
ਪੌਣ ਆਹਾਰ ਜਤੀ ਜਤ ਧਾਰ, ਸਭੈ ਸੁ ਵਿਚਾਰ ਹਜ਼ਾਰ ਕ ਦੇਖੈ।
ਕਈ ਕਹਿ ਦਿੰਦੇ ਪੌਣ ਹਾਰੀ, ਪੌਣ ਹਾਰੀ ਦਿਨੇ ਦਿਨੇ ਕਹਿ ਦਿੰਦੇ, ਰਾਤ ਨੂੰ ਭਾਵੇਂ ਮਲ ਕੇ ਸਾਸ ਨੂੰ ਸ਼ੱਕਰ ਚੂਰੀਆਂ ਖਾਂਦੇ ਹੋਣ, ਕਹਿੰਦੇ ਪੌਣ ਹਾਰੀ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬਚਨ ਕਰਦੇ ਆ ਕਿ ਪੌਣ ਆਹਾਰ ਜਤੀ ਜਤ ਧਾਰ, ਜਤੀ ਬਣ ਗਏ ਕਿ ਜਤੀ ਸਦਾਵੇ ਜੁਗਤ ਨਾ ਜਾਣੇ, ਛੱਡ ਪਏ ਘਰ ਬਾਰ। ਇਹੋ ਜਿਹੀ ਗੁਰੂ ਸਾਹਿਬ ਨੇ ਬਚਨ ਕੀਤਾ। ਕਹਿੰਦੇ ਜਤੀ ਸਦਾਉਣ ਲੱਗ ਪੈਂਦੇ ਆ ਵੀ ਜੁਗਤੀ ਨਹੀਂ ਜਾਣਦੇ। ਤਾਂ ਗੁਰੂ ਸਾਹਿਬ ਕਹਿੰਦੇ ਜਤੀ ਜਤ, ਜਤੀ ਜਿਹੜੇ ਆਪਣੇ ਜਤ ਦੇ ਵਿੱਚ ਵੀ ਕਿਉਂ ਨਾ ਧਾਰਨ ਕਰ ਲੈਣ, ਸਭੈ ਸੋ ਵਿਚਾਰ ਹਜ਼ਾਰ ਕੁ ਦੇਖੈ। ਬਾਹਰ ਕਹਿੰਦੇ ਸਾਰੇ ਭਾਵੇਂ ਕਿੰਨੀਆਂ ਵਿਚਾਰਾਂ ਕਿਉਂ ਨਾ ਕਰ ਲੈਣ, ਹਜ਼ਾਰਾਂ ਕਰੋੜਾਂ ਹੀ ਭਾਈ ਇਸੇ ਤਰ੍ਹਾਂ ਭਾਵ ਕਿ ਇਹ ਵੇਖੇ ਹਨ ਅਸੀਂ, ਇਹ ਦੇਖੇ ਹਨ ਸਾਰੇ ਜਿਹੜੇ ਇਸ ਤਰ੍ਹਾਂ ਵੇਦਾਂ ਸ਼ਾਸਤਰਾਂ ਦੇ ਤੇ ਕਿਤਾਬਾਂ ਨੂੰ ਪੜ੍ਹ ਕੇ ਤੇ ਪੌਣ ਹਾਰੀ ਹੋ ਜਾਣ ਤੇ ਜਤ ਸਤ ਨੂੰ ਧਾਰਨ ਕਿਉਂ ਨਾ ਕੋਈ ਕਰ ਲੈਣ, ਬਹੁਤੀਆਂ ਵਿਚਾਰਾਂ ਕਿਉਂ ਨਾ ਕਰ ਲੈਣ।
ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨ ਲੇਖੈ।
ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਰਜਾ ਕਰ ਦੇਖੈ, ਰਾਜੇ ਵੀ ਇਹੋ ਜਿਹੇ ਸਾਧ ਸੰਗਤ ਜੀ ਇਸੇ ਤਰ੍ਹਾਂ ਇਹ ਸਤਿਗੁਰ ਇਸੇ ਤਰ੍ਹਾਂ ਸਭੇ ਸੋ ਵਿਚਾਰ ਹਜ਼ਾਰ ਕੁ ਦੇਖੇ, ਹਜ਼ਾਰ ਕੁ ਹਜ਼ਾਰਾਂ ਹੀ ਦੇਖੇ ਹੈ। ਸ਼੍ਰੀ ਭਗਵਾਨ ਭਜੇ ਬਿਨ ਭੂਪਤ, ਸ਼੍ਰੀ ਭਗਵਾਨ ਉਸ ਅਕਾਲ ਪੁਰਖ ਵਾਹਿਗੁਰੂ ਜਿਹੜੇ ਸ਼੍ਰੋਮਣੀ ਹਨ, ਉਹਨਾਂ ਦੇ ਭਜੇ ਤੋਂ ਬਿਨਾਂ ਐ ਭੂਪਤ ਰਾਜਿਓ ਪਾ ਏਕ ਰਤੀ ਬਿਨ ਏਕ ਨਾ ਲੇਖ, ਇੱਕ ਰਤੀ ਤੋਂ ਬਿਨਾਂ ਇਹਦੇ ਤੋਂ ਕਿਸੇ ਲੇਖੇ ਵਿੱਚ ਨਹੀਂ ਆਉਂਦੇ। ਮਹਾਰਾਜ Gurbani ਵਿੱਚ ਵੀ ਬਚਨ ਕਰਦੇ, ਜੋ ਕੋ ਨਾਮ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੇ ਨਜ਼ਰੀ ਕੀੜਾ ਹੈ ਜੇਤੇ ਚੁਗੇ ਦਾਣੇ। ਜੇ ਮਹਾਰਾਜ ਜੇ ਜੁਗ ਚਾਰੇ ਆਰਜਾ ਹੋਰ ਨਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੀ। ਉਹਦੀ ਐਸੀ ਹਾਲਤ ਹੋ ਜਾਂਦੀ ਹੈ, ਭਾਵੇਂ ਦੁਨੀਆ ਸਾਰੀ ਨਾਲ ਤੁਰ ਪਵੇ ਉੱਠ ਕੇ, ਇਹਨਾਂ ਸਾਧ ਸੰਗਤ ਸਾਧ ਮੁਖ ਤੇ ਜਸ ਪਿੱਠ ਪਿੱਛੇ ਕੀਰਤੀ ਕਿਉਂ ਨਾ ਲੈ ਲਵੇ, ਪਰ ਗੁਰੂ ਸਾਹਿਬ ਜੀ ਬਚਨ ਕਰਦੇ ਜੇ ਪਰਮਾਤਮਾ ਦਾ ਨਾਮ, ਜਿਸ ਤਰ੍ਹਾਂ Gurbani ਵਿੱਚ ਮਹਾਰਾਜ ਬਚਨ ਕਰਦੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਅਤ ਸੁੰਦਰ, ਬਹੁਤਾ ਸੁੰਦਰ ਹੋ ਜਾਣਾ ਤੋ ਸਾਧ ਸੰਗਤ ਜੀ ਬਹੁਤ ਘੱਟ ਹੁੰਦੇ ਆ, ਤੇ ਸੁੰਦਰਤਾ ਹੀ ਜਿਹੜੀ ਹੁੰਦੀ ਆ ਤੇ ਉਹਨਾਂ ਦੇ ਕਈ ਬਹੁਤੇ ਸੁੰਦਰ ਹੁੰਦੇ ਆ ਤੇ ਦਿਮਾਗ ਤੌਰ ਤੇ ਸਾਧ ਸੰਗਤ ਜੀ ਉੱਚੀ ਕੁਲ ਵਾਲੇ ਨਹੀਂ ਹੁੰਦੇ। ਤਾਂ ਮਹਾਰਾਜ ਕਹਿੰਦੇ ਅਤ ਸੁੰਦਰ ਕੁਲੀਨ, ਕੁਲੀਨ ਦਾ ਮਤਲਬ ਵੱਡੀ ਕੁਲ ਵਾਲਾ ਵੀ ਕਿਉਂ ਨਾ ਹੋ ਜਾਵੇ, ਤੇ ਅਤ ਸੁੰਦਰ ਤੇ ਪੰਜ ਗੁਣ ਜਿਹੜੇ ਆ ਕਿਸੇ 'ਚ ਬਹੁਤ ਵਿਰਲੇ 'ਚ ਹੀ ਹੈ, ਸਾਰਿਆਂ 'ਚ ਗੁਣ ਇਕੱਠੇ ਨਹੀਂ ਹੁੰਦੇ। ਪਰ ਗੁਰੂ ਸਾਹਿਬ ਜੀ ਬਚਨ ਕਰਦੇ ਅਤ ਸੁੰਦਰ ਕੁਲੀਨ ਚਤੁਰ, ਕੁਲੀਨ ਉੱਚੀ ਕੁਲ ਵਾਲਾ, ਚਤੁਰ ਚਤੁਰਤਾਈਆਂ ਵਾਲਾ, ਜਿਹੜੇ ਉੱਚੀ ਕੁਲ ਵਾਲੇ ਬਹੁਤੇ ਚਾਤਰ ਵੀ ਕਈ ਨਹੀਂ ਹੁੰਦੇ। ਇਸ ਤਰ੍ਹਾਂ ਵੀ ਚਤੁਰ ਵੀ ਕਿਉਂ ਨਾ ਕੋਈ ਹੋ ਜਾਵੇ। ਮੁਖ ਗਿਆਨੀ, ਮੁਖ ਤੋਂ ਗਿਆਨ ਦੀਆਂ ਗੱਲਾਂ ਵੀ ਕਿਉਂ ਨਾ ਕਰਨ ਵਾਲਾ ਹੋ, ਜਿਹੜੇ ਬਹੁਤੇ ਚਤੁਰ ਗਿਆਨ ਨਹੀਂ ਆਉਂਦਾ ਹੁੰਦਾ। ਸੋ ਇਸੇ ਤਰ੍ਹਾਂ ਸਾਧ ਪਰ ਗਿਆਨੀ ਵੀ ਕਿਉਂ ਨਾ ਹੋ ਜਾਵੇ। ਤੇ ਇਸੇ ਤਰ੍ਹਾਂ ਮੁਖ ਗਿਆਨੀ ਧਨਵੰਤ, ਹੁਣ ਗਿਆਨੀਆਂ ਕੋਲ ਧਨ ਨਹੀਂ ਹੁੰਦਾ, ਧਨ ਬਹੁਤਾ ਨਹੀਂ ਹੁੰਦਾ। ਵਿਦਵਾਨ ਜਿਹੜੇ ਆ ਉਹ ਵੀ ਸਾਧ ਸੰਗਤ ਜੀ ਪਹਿਲੇ ਜ਼ਮਾਨੇ 'ਚ ਵੀ ਰਾਜੇ ਮਹਾਰਾਜਿਆਂ ਦੇ ਦਰਬਾਰਾਂ ਤੇ ਜਾਂਦੇ ਹੁੰਦੇ ਸਨ, ਪਰ ਇਹ ਵਿਦਵਾਨਾਂ ਕੋਲ ਧਨ ਨਹੀਂ ਹੁੰਦਾ। ਪਰ ਗੁਰੂ ਸਾਹਿਬ ਜੀ ਬਚਨ ਕਰਦੇ ਜੇ ਧਨਵਾਨ ਵੀ ਕਿਉਂ ਨਾ ਹੋ ਜਾਣ, ਇਹ ਪੰਜ ਗੁਣ ਇੱਕ ਦੇ ਵਿੱਚ, ਇੱਕ ਇੱਕ ਜੀਵ ਦੇ ਵਿੱਚ ਕਿਉਂ ਨਾ ਆ ਜਾਣ, ਪਰ ਗੁਰੂ ਸਾਹਿਬ ਜੀ ਬਚਨ ਕਰਦੇ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਗੁਰੂ ਦੇ ਨਾਲ ਪ੍ਰੀਤੀ ਨਹੀਂ, ਵਿਦਵਾਨ ਹੋ ਜਾਣਾ ਕੋਈ ਵੱਡੀ ਗੱਲ ਨਹੀਂ। ਮਹਾਂਪੁਰਖ ਵੱਡੇ ਸੰਤ ਗੁਰਬਚਨ ਸਿੰਘ ਖਾਲਸਾ ਬਚਨ ਕਰਦੇ, ਕਹਿੰਦੇ ਪੜ੍ਹੇ ਗ੍ਰੰਥ ਬਣ ਬੈਠੇ ਗਿਆਨੀ, ਪੜ੍ਹ ਕੇ ਗ੍ਰੰਥ ਗਿਆਨੀ ਬਣ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਗੰਗਾ ਗਿਆਨ ਨਹੀਂ ਮੁਖ ਬਾਤੋਂ, ਗੱਲਾਂ ਬਾਤਾਂ ਨਾਲ ਤੇ ਗਿਆਨ ਬਣ ਬਣਨਾ ਨਹੀਂ। ਗਿਆਨ ਤੇ ਸਾਧ ਸੰਗਤ ਜੀ ਗੁਰੂ ਦੇ ਨਾਮ ਦੇ ਨਾਲ ਪੈਦਾ ਹੋਣਾ ਹੈ, ਗਿਆਨ ਹਿਰਦੇ ਦੇ ਵਿੱਚ ਪ੍ਰਗਟ ਹੋਣਾ ਹੈ। ਜਿਹੜਾ ਗਿਆਨ ਐਸਾ ਬਖਸ਼ਿਸ਼ ਦਾ ਸਤਿਗੁਰੂ ਦੀ ਰਹਿਮਤ ਹੋਣੀ ਹੈ। ਤੇ ਇਸ ਕਰਕੇ ਗੁਰਮੁਖੋ ਜਿਹੜੇ ਮਹਾਰਾਜ ਬਚਨ ਕਰਦੇ ਹਨ ਕਿ ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨਾ ਲੇਖਾ, ਉਹ ਰੱਤੀ ਮਾਤਰ ਵੀ ਸਾਧ ਸੰਗਤ ਉਹ ਲੇਖੇ ਦੇ ਵਿੱਚ ਨਹੀਂ ਹਨ। ਆ ਜੋ ਕੁਝ ਮਰਜ਼ੀ ਸਾਜੋ ਸਮਾਨ ਜਿਹੜਾ ਉੱਤੇ ਦੱਸਿਆ ਭਾਵੇਂ ਕਿਉਂ ਨਾ ਕਰ ਲੈਣ।
ਸੁਧ ਸਿਪਾਹ ਦੁਰੰਤ ਦਬਾ ਸੋ ਸਾਜ ਸਨਾ ਦੁਰਜਾਨ ਦਲੇਂਗੈ।
ਸੁੱਧ ਸਿਪਾਹ ਦੁਰੰਤ ਦਬਾਹ, ਤੋ ਸਾਧ ਸੰਗਤ ਦੁਰੰਤ ਵੈਰੀਆਂ ਨੂੰ ਦਬਾਉਣ ਵਾਲੇ, ਦੁਰੰਤ ਕਠਨ ਤੋਂ ਕਠਨ ਵੈਰੀਆਂ ਨੂੰ, ਸੁੱਧ ਸਿਪਾਹ ਸਿਪਾਹੀ ਸਿਪਾਹ ਬੜੀ ਵੱਡੀ ਫੌਜ ਕਿਉਂ ਨਾ ਹੋਵੇ, ਦੁਰੰਤ ਦਬਾਹ ਸੋ ਸਾਜ ਸੁਨਾਹ ਦੁਰਜਾਨ ਦਲੈਂਗੇ। ਕੋਈ ਸਾਜ ਸੁਨਾਹ ਬੜਾ ਤਕੜਾ ਸਾਜੋ ਸਮਾਨ, ਜਿੱਦਾਂ ਸੰਜੋਵਾਂ ਹੁੰਦੀਆਂ, ਜਿੱਦਾਂ ਸੰਜੋਵਾਂ ਪਾ ਲੈਂਦੇ ਆ ਗਲਾਂ ਗਲਾਂ ਦੇ ਵਿੱਚ ਪਾ ਕੇ ਸਾਜ਼ ਸ਼ਸਤਰਾਂ ਨੂੰ ਧਾਰਨ ਕਰ ਲੈਂਦੇ ਆ, ਤੋ ਸਾਜ ਸੁਨਾਹ ਦੁਰਜਾਨ ਦਲੈਂਗੇ। ਫਿਰ ਉਹ ਕਹਿ ਦਿੰਦੇ ਹੰਕਾਰ ਵਿੱਚ ਅਸੀਂ ਦੁਰ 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 ਦੁਰਜਨਾਂ ਨੂੰ, ਆਪਣੇ ਵੈਰੀਆਂ ਨੂੰ ਅਸੀਂ ਦਲ ਦੇਵਾਂਗੇ, ਮਲ ਦੇਵਾਂਗੇ, ਹੰਕਾਰ ਵਿੱਚ ਆਣ ਕੇ ਸੂਰਮੇ ਯੁੱਧ ਕਰਦੇ ਆ। ਤਾਂ ਗੁਰੂ ਸਾਹਿਬ ਜੀ ਬਚਨ ਕਰਦੇ ਕਿ ਉਹ ਇੰਨੇ ਕਿਉਂ ਨਾ ਭਾਵੇਂ ਕੋਈ ਹੋ ਜਾਵੇ ਉਹਨਾਂ ਦੇ ਕੋਲ ਫੌਜ।
ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ।
ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਭਾ ਭਾਰੀ ਗੁਮਾਨ, ਬਹੁਤਾ ਹੰਕਾਰ ਵੀ ਕਿਉਂ ਨਾ ਕੋਈ ਕਰ ਲਵੇ, ਮਨ ਵਿੱਚ ਭਰੇ ਹੋਏ ਹਨ ਤੇ ਕਰ ਪਰਬਤ ਪੰਖ ਹਲੇ ਨਾ ਹਲੇਂਗੇ। ਤੇ ਸਾਧ ਸੰਗਤ ਜੀ ਆਂਦੇ ਜੇ ਕਿ ਕਹਿ ਦਿੰਦੇ ਨੇ ਪਰਬਤਾਂ ਨੂੰ ਖੰਭਾਂ ਦੀ ਤਰ੍ਹਾਂ ਹਿਲਾ ਦੇਵਾਂਗੇ, ਪਰ ਇੱਦਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਬਚਨ ਕਰਦੇ ਆ ਤੇ ਪਰਬਤਾਂ ਦੀ ਤਰ੍ਹਾਂ ਡਟ ਜਾਂਦੇ ਆ ਜੰਗ ਦੇ ਵਿੱਚ, ਯੁੱਧ ਦੇ ਵਿੱਚ, ਤੇ ਉਹ ਕਹਿੰਦੇ ਅਸੀਂ ਹਿੱਲ ਨਹੀਂ ਸਕਾਂਗੇ, ਇੱਕ ਪੈਰ ਵੀ ਅੱਗੋਂ ਪਾਸੇ ਨਹੀਂ ਹਟਾਂਗੇ। ਤਾਂ ਗੁਰੂ ਸਾਹਿਬ ਜੀ ਕਹਿੰਦੇ ਇੰਨੇ ਵੀ ਜਾਓ ਜਲਾਲ ਵਾਲੇ ਸੂਰਮੇ ਯੋਧੇ ਵੀ ਕਿਉਂ ਨਾ ਹੋ ਜਾਣ, ਹਲੇ ਨਾ ਹਲੈਂਗੇ, ਪਰਬਤਾਂ ਦੀ ਤਰ੍ਹਾਂ ਡਟ ਜਾਂਦੇ ਯੁੱਧ ਵਿੱਚ, ਨਾ ਹਿੱਲਿਆ ਹਿੱਲਣ ਭਾਵੇਂ।
ਤੋਰ ਅਰੀਰ ਮਰੋਰ ਮਾਸਨ ਮਾਤੇ ਮਤੰਗਨ ਮਾਨ ਮਲੈਂਗੇ।
ਤੋਰ ਅਰੀਨ, ਵੈਰੀਆਂ ਨੂੰ ਤੋੜ ਦੇਣ ਵਾਲੇ, ਅਰੀਨ ਮਰੋਰ ਮਵਾਸਨ, ਕਿਲਿਆਂ ਨੂੰ ਸਾਧ ਸੰਗਤ ਜੀ ਮਰੋੜ ਦੇਣ ਵਾਲੇ, ਭਾਵ ਕਈਆਂ ਨੂੰ ਮਰੋੜ ਆ ਕੇ ਕਈ ਕਹਿੰਦੇ ਮੈਂ ਮਤਲਬ ਵੈਰੀਆਂ ਨੂੰ ਮਰੋੜ ਦੇਣਾ, ਵੈਰੀਆਂ ਨੂੰ ਦਲਮਲ ਦੇਣਾ, ਤਾਂ ਮਰੋੜ ਮਵਾਸਨ ਕਿਲਿਆਂ ਨੂੰ ਵੀ ਕਿਹਾ ਜਾਂਦਾ ਹੈ। ਤੇ ਮਵਾਸਨ ਜਿਹੜਾ ਮਰੋੜ ਕੇ ਉਹਨਾਂ ਨੂੰ ਆਪਣੇ ਕੈਦ ਵਿੱਚ ਕਰ ਲੈਣਾ। ਮਾਤੇ ਮਤੰਗਨ ਮਾਨ ਮਲਾਂਗੇ, ਮਾਤੇ ਦੇ ਮਾਤੇ ਮਤੰਗਨ ਮਾਨ ਦੇ ਵਿੱਚ ਮਤੰਗਨ ਭਾਵ ਕਿ ਬਹੁਤੇ ਜ਼ਿਆਦਾ ਹੰਕਾਰੀ ਹੋਏ ਹੋਏ ਮਾਨ ਮਲੇਂਗੇ, ਵੱਡਿਆਂ ਮਾਨੀਆਂ ਦਾ ਮਾਨ ਨੂੰ ਮਲਣ ਵਾਲੇ, ਹੰਕਾਰੀਆਂ ਦੇ ਮਾਨ ਨੂੰ ਮਲਣ ਵਾਲੇ ਵੀ ਕਿਉਂ ਨਾ ਹੋ ਜਾਣ ਏਡੇ ਏਡੇ ਸੂਰਮੇ।
ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ।
ਹਾਂਜੀ, ਸ਼੍ਰੀ ਪਦ ਸ਼੍ਰੀ ਭਗਵਾਨ ਕਿਰਪਾ ਬਿਨ, ਸ਼੍ਰੀ ਸ਼੍ਰੋਮਣੀ ਉਸ ਭਗਵਾਨ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਮਹਾਰਾਜ ਸੱਚੇ ਪਾਤਸ਼ਾਹ ਬਚਨ ਤਿਆਗ ਜਹਾਨ ਨਿਦਾਨ ਚਲੇਂਗੇ। ਦੱਦਾ ਬੋਲਣਾ ਦੱਦਾ ਹੈ, ਇਹ ਨਿਦਾਨ ਦਾ ਮਤਲਬ ਅੰਤ ਹੁੰਦਾ ਹੈ। ਕਈ ਵਾਰ ਪੜ੍ਹਦਿਆਂ ਪੜ੍ਹਦਿਆਂ ਤੇਜ਼ੀ ਦੇ ਨਾਲ ਥੋੜ੍ਹਾ ਜਿਹਾ ਜ਼ੋਰ ਦੇ ਦਈਏ ਤੇ ਨਿਧਾਨ ਬਣ ਜਾਂਦਾ ਹੈ। ਇਹ ਨਿਧਾਨ ਬਣਦਿਆਂ ਸਾਰ ਅਰਥ ਦਾ ਅਨਰਥ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਬਚਨ ਕਰਦੇ ਹਨ, ਸ਼੍ਰੀ ਪਦ ਸ਼੍ਰੀ ਭਗਵਾਨ ਕਿਰ-, ਸ਼੍ਰੀ ਪਦ ਸ਼੍ਰੀ ਸ਼੍ਰੀ ਭਗਵਾਨ ਕਿਰਪਾ, ਸ਼੍ਰੀ ਭਗਵਾਨ ਕਿਰਪਾ ਬਿਨ, ਸ਼੍ਰੀ ਪਦ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੇਂਗੇ। ਸ਼੍ਰੀ ਪਦ ਮਾਇਆ ਦੇ ਪਤੀ ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਸ਼੍ਰੀ ਭਗਵਾਨ ਜਿਹੜਾ ਸ਼੍ਰੋਮਣੀ ਭਗਵਾਨ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਕਿਰਪਾ ਤੋਂ ਬਿਨਾਂ ਸਾਰੇ ਜਹਾਨ ਨੂੰ ਛੱਡ ਕੇ ਨਿਦਾਨ ਅੰਤ ਨੂੰ ਨਰਕਾਂ ਦੇ ਵਿੱਚ ਪੈ ਜਾਣਗੇ, ਉਹਨਾਂ ਦੀ ਮੁਕਤੀ ਨਹੀਂ ਹੋ ਸਕਦੀ। ਇਹਦੇ ਵਿੱਚ ਗੁਰੂ ਸਾਹਿਬ ਨੇ ਸਾਧ ਸੰਗਤ ਪਵਿੱਤਰ ਉਪਦੇਸ਼ ਬਖਸ਼ਿਆ ਹੈ। ਸਤਿਗੁਰੂ ਪਿਤਾ ਜੀ ਨੇ ਸਾਧ ਸੰਗਤ ਜੀ ਐਸੀ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ। ਪੰਜ ਸਵਈਏ ਹੋ ਗਏ ਆ ਤੇ ਬਾਕੀ ਸਤਿਗੁਰੂ ਰਹਿਮਤਾਂ ਕਰਨ। ਅਗਲੇ ਹਫ਼ਤੇ ਜਿਸ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਬਖਸ਼ਿਸ਼ਾਂ ਕਰਨ ਤੇ ਇਸੇ ਤਰ੍ਹਾਂ Twaprasad Swaiye ਦੀ ਅਗਲੀ ਕਥਾ ਚੌਪਈ ਸਾਹਿਬ ਤੇ ਆਨੰਦ ਸਾਹਿਬ ਦੀ ਕਥਾ ਸਾਧ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਗਾੜੀ ਆਪਾਂ ਅਰਦਾਸ ਕਰੀਏ ਪੂਰੀ ਹੋ ਜਾਵੇ। ਪ੍ਰਬੰਧਕਾਂ ਗੁਰਮੁਖਾਂ ਪਿਆਰਿਆਂ ਨੇ ਇਹ ਨਿਤਨੇਮ ਦੀਆਂ ਬਾਣੀਆਂ ਦੀ ਅਰਦਾ-, ਸਾਧ ਸੰਗਤ ਜੀ ਕਥਾ ਦੇ ਬਾਰੇ ਵਿਚਾਰ ਕੀਤੀ ਸੀ, ਤੋ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਕੀਤੀਆਂ। ਤਾਂ ਗੁਰੂ ਸਾਹਿਬ ਜੀ ਨੇ ਹੁਣ ਜਪਜੀ ਸਾਹਿਬ, ਜਾਪ ਸਾਹਿਬ ਤੇ Twaprasad Swaiye ਪੰਜ ਪੌੜੀਆਂ ਪੰਜ ਸ-, ਸਵਈਆਂ ਤੱਕ ਵਿਚਾਰ ਹੋ ਚੁੱਕੀ ਹੈ ਅੱਜ। ਤੇ ਅੱਜ ਸਾਧ ਸੰਗਤ ਜੀ ਆਹ ਸੱਤ ਦਿਨ ਹੋ ਗਏ ਹੈ, ਸੱਤਾਂ ਦਿਨਾਂ ਦੇ ਵਿੱਚ ਸਤਿਗੁਰ ਨੇ ਇੰਨਾ ਕੁ ਰ-, ਵਿਚਾਰ ਕਰਵਾਈ ਹੈ। ਅਗਲੇ ਜਿਹੜੇ ਰਹਿੰਦੇ ਆ ਵਿਚਾਰ ਸਾਧ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਅਗਲੇ ਸਮੇਂ 'ਚ ਕਰਵਾਉਣ। ਦਾਸ ਬੇਨਤੀ ਕਰਦਾ ਹੈ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ, ਭਾਈ ਗੁਰਮੁਖੋ ਜੇ ਸਮਾਂ ਹੈ ਤੇ ਜ਼ਰੂਰ ਆਇਆ ਕਰੋ। ਰੋਜ਼ ਸ਼ਾਮ ਨੂੰ ਸਾਧ ਸੰਗਤ ਜੀ ਵਿਚਾਰ ਹੁੰਦੀ ਹੈ ਤੇ ਭਾਈ ਸਾਹਿਬ ਸਾਧ ਸੰਗਤ ਟਾਈਮ ਦੱਸਣਗੇ, ਜਿਸ ਤਰ੍ਹਾਂ ਸਾਧ ਸੰਗਤ ਜੀ ਤਕਰੀਬਨ ਛੇ ਸਵਾ ਛੇ ਵਜੇ ਆਰੰਭ ਹੋ ਕੇ ਅੱਠ ਵਜੇ ਤੱਕ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਬਖਸ਼ਿਸ਼ਾਂ ਕਰਨ। ਦਾਸ ਤੋਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਤ ਸੰਗਤ ਬਖਸ਼ਣ ਹਾਰ ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ ਜੋ ਹੋਵੇ ਸਾਹਿਬ ਸਿਉ ਮੇਲ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨ। ਸਵਈਆ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਦੇ। ਸੁਧ ਸਿਪਾਹ ਦੁਰੰਤ ਦਬਾਹ ਸੋ ਸਾਜ ਸੁਨਾਹ ਦੁਰਜਾਨ ਦਲੈਂਗੇ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਤੋਰ ਹਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਂਗੇ। ਸ੍ਰੀ ਪਦ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।